ਬਈ ਜੁਗਨੀ ਨੇ ਨਾ ਆਪਣੇ ਉਹ ਕਰ ਲਿਆ ਸੀਗਾ, ਇਹਨੇ ਪੱਟੀ ਲਹਾ ਲਈ। ਅਹ ਤੁਹਾਨੂੰ ਪਤਾ ਹੀ ਹੈ ਆਪਰੇਸ਼ਨ ਹੋਇਆ ਹਨਾ ਇਹਦੇ ਵਿਚਾਰੀ ਦੇ, ਬੱਚੇਦਾਨੀ 'ਚ ਵੀ ਪ੍ਰੋਬਲਮ ਸੀਗੀ ਤੇ ਆਪਰੇਸ਼ਨ ਕਰਾ ਕੇ ਲਿਆਂਦਾ। ਤੇ ਇਹਨੇ ਨਾ, ਵੈਸੇ ਤਾਂ ਮੈਂ ਘਰੇ ਲੈ ਆਇਆ ਸੀ ਇਹਨੂੰ, ਮੈਂ ਹੁਣ ਉੱਥੇ ਇਹ ਜਿਹੇ ਹਾਲਾਤਾਂ 'ਚ ਆਪਾਂ ਇਹਨੂੰ ਛੱਡ ਨਹੀਂ ਸਕਦੇ ਹਨਾ, ਮਾਂ ਫਿਰ ਵੀ ਯਾਰ ਤੇ ਔਖਾ ਹੋ ਜਾਂਦਾ ਇਸ ਚੀਜ਼ ਦਾ। ਮੰਨ ਲਓ ਵੀ ਭੈਣਾਂ ਨੂੰ ਪਤਾ ਜਾਂ ਮਾਵਾਂ ਨੂੰ ਪਤਾ ਵੀ ਕਿੰਨਾ ਔਖਾ ਹੋ ਜਾਂਦਾ ਆਪਰੇਸ਼ਨ ਕਰਾ ਕੇ। ਤਾਂ ਮੈਂ ਇਹਨੂੰ ਘਰੇ ਲੈ ਆਇਆ ਜੀ ਸਾਡੇ, ਮੈਂ ਕਿਹਾ ਵੀ ਚਲੋ ਦਸ ਦਿਨ ਆਪਾਂ ਸੇਵਾ ਇਹਦੀ ਘਰੇ ਕਰਾਂਗੇ, ਉਦੋਂ ਬਾਅਦ ਆਪਾਂ ਚਲੋ ਇਹਨੂੰ ਉੱਥੇ ਛੱਡ ਆਵਾਂਗੇ ਹਨਾ ਜੀ।
ਬਸ।
ਤੇ ਬਈ ਆਉਂਦਾ ਸਾਰੀ ਵਾਹਵਾ, ਚਲੋ ਇਹ ਵੀ ਚੰਗਾ ਹੋਇਆ ਹਨਾ ਜਿਹੜਾ ਮੈਂ ਘਰੇ ਲੈ ਆਇਆ ਇਹਨੂੰ ਤੇ ਪੱਟੀ ਲਵਾ ਲਈ ਇਹਨੇ ਬਈ। ਹੁਣ ਡਾਕਟਰ ਸਾਹਿਬ ਨੂੰ ਬੁਲਾਇਆ ਤੇ ਦੁਬਾਰਾ ਪੱਟੀ ਅਸੀਂ ਕਰਾਉਣ ਲੱਗੇ ਆਂ। ਜਿਹੜੀ ਉੱਥੋਂ ਅਸੀਂ ਬਾਦਲੋਂ ਡਾਕਟਰ ਸਾਹਿਬ ਨੇ ਪੱਟੀ ਕਰੀ ਸੀਗੀ, ਉਹ ਪੱਟੀ ਇਹਨੇ ਲਹਾ ਲਈ ਹੈ ਬਈ। ਤੇ
ਸ਼ਰਾਰਤ ਤਾਂ
ਇਹ ਬਾਕੀ ਇਹ ਬਈ ਸ਼ਰਾਰਤੀ ਤੁਹਾਨੂੰ ਪਤਾ ਹੀ ਹੈ ਹਨਾ, ਜਾਣਦੇ ਆ ਬਹੁਤ ਸਾਰੇ ਭੈਣ ਭਰਾ ਵੀ ਕਿੰਨੀ ਸ਼ਰਾਰਤੀ ਹੈ। ਤੇ ਮੈਂ ਨਾ ਬਈ ਇੱਕ ਚੀਜ਼ ਹੋਰ ਵੇਖੀ ਹੈ ਤੇ ਮੈਂ ਤਾਂ ਇੱਕ ਮਸ- ਮੰਨ ਕੇ ਚੱਲੋ ਤੁਸੀਂ ਮੁਸੀਬਤ, ਮੇਰੇ ਭਾਣੇ ਤਾਂ ਮੁਸੀਬਤ ਹੋ ਜਾਂਦੀ, ਮੈਨੂੰ ਤਾਂ ਔਖਾ ਬੜਾ ਹੋ ਜਾਂਦਾ ਜੀ ਵੀ ਇੱਕ ਤੋਂ ਨਿਜਾਤ ਮਿਲਦੀ ਹੈ ਤੇ ਦੂਜੀ ਬਈ ਅੱਗੇ ਖੜੀ ਹੁੰਦੀ ਮੇਰੇ।
ਦੂਰੋਂ ਬਾਹਰ ਸਾਹਮਣੇ।
ਮੈਂ ਬੜੀ ਵਾਰੀ ਵੇਖਿਆ। ਅੱਜ ਹੁਣ ਮੈਂ ਜਾ ਰਿਹਾ ਸੀਗਾ ਅ, ਭੀਟੀ ਵਾਲੇ, ਤੇ ਰਸਤੇ 'ਚ ਮੈਨੂੰ ਇੱਕ ਡੌਗ ਦੇਖੀ ਮੈਂ, ਉਹਦੇ ਬਈ ਉਹ ਇਹ- ਇਹਦੇ ਵਾਲਾ ਹਾਲ ਜਮਾਂ ਇਹਦੇ ਵਾਲਾ ਹਾਲ। ਪਰ ਉਸ ਟਾਈਮ ਮੈਂ ਨਾ ਇਹਦੀ ਦਵਾਈ ਲੈਣ ਜਾ ਰਿਹਾ ਸੀ, ਮੈਨੂੰ ਜਲਦੀ ਸੀ, ਮੈਂ ਕਿਹਾ ਚਲੋ ਕੱਲ੍ਹ ਨੂੰ ਇਹਨੂੰ ਭਾਲਾਂਗੇ ਤੇ ਫਿਰ ਇਹਦਾ ਕੋਈ ਇਲਾਜ ਵਗੈਰਾ ਇਹਦਾ ਕਰਾਵਾਂਗੇ। ਯਾਰ ਇਹਦਾ ਉਹ ਲੱਭ ਨਹੀਂ ਰਹੀ ਆਪਾਂ ਨੂੰ, ਕਿੱਥੇ ਸੀਗੀ ਉਹ?
ਸਹੀ ਆ।
ਐਸੇ ਜੀ ਪਾ ਦੇ, ਚੱਲ ਯਾਰ ਕੋਈ ਨਹੀਂ, ਨਹੀਂ ਖਿਲਾਉਂਦੀ, ਨਹੀਂ ਖਿਲਾਉਂਦੀ,
ਨਹੀਂ ਯਾਰ, ਕਸ ਕੇ ਇਹਦਾ ਕੀ ਪਤਾ ਲੱਗਦਾ। ਆ ਗਿਆ।
ਪਾ ਦੇ। ਤੇ ਬਾਕੀ ਬਈ ਸਾਰੀਆਂ ਤੁਹਾਡੇ ਭੈਣ ਭਰਾਵਾਂ ਦੀਆਂ ਦੁਆਵਾਂ ਅਰਦਾਸਾਂ।
ਇੱਥੋਂ ਫੜ ਲਈ ਨਹੀਂ ਤਾਂ।
ਪੇਜ ਨੂੰ ਫੋਲੋ ਵੀ ਜ਼ਰੂਰ ਕਰਿਆ ਕਰੋ, ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਹਨਾ ਚੈਨਲ ਤੇ, ਅਹ ਉਹਨੂੰ ਫੋਲੋ ਕਰ ਲਿਆ ਕਰੋ ਜੀ ਤੁਸੀਂ ਆ ਕੇ।
ਰੂਮ ਫੜ ਲਿਆ ਮੈਂ ਆਪੇ, ਮੈਂ ਲੱਤਾਂ ਆਪੇ ਲੱਤਾਂ ਫੜ ਲੂੰਗਾ। ਹੁਣ ਹੁਣ ਇਹਨੂੰ ਪਤਾ ਟੇਢੀ ਕਰਨੀ ਪਊ।
ਆਪਾਂ ਸੇਵਾ ਕਰਦੇ ਹਾਂ ਜੀ ਬੇਜ਼ਬਾਨਾਂ ਦੀ, ਤੇ ਬਾਈ ਜੀ ਸੇਵਾ ਤੁਸੀਂ ਵੀ ਕਰਿਆ ਕਰੋ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ।
ਫੜ ਅੱਗੋਂ ਮੈਂ ਟੇਢੀ ਕਰਦਾ।
ਇਹ ਪੱਟੀ ਦੁਬਾਰਾ ਲਵਾਉਣੇ ਆ ਇਹਦੇ ਵਿਚਾਰੀ ਦੇ। ਉਹ ਹੁਣ ਟਾਂਕੇ ਲੱਗੇ, ਤੁਹਾਨੂੰ ਪਤਾ ਹੀ ਟਾਂਕੇ, ਅਹ ਕਾਫੀ ਟਾਂਕੇ ਲੱਗੇ ਵਾਹ ਵਾਹ। ਮੰਨ ਕੇ ਚਲੋ ਤੁਸੀਂ ਐਂ ਸਮਝ ਲਓ ਵੀ ਅਹ ਗਿੱਠ ਜਿੰਨਾ ਥਾਂ, ਚਲੋ ਗਿੱਠ ਤੋਂ ਥੋੜ੍ਹਾ ਬਹੁਤਾ ਘੱਟ ਹੋਊਗਾ ਜਿਹੜਾ ਥਾਂ ਅਹ ਡਾਕਟਰ ਸਾਹਿਬ ਨੇ ਜਿੱਥੋਂ ਚੀਰਾ ਲਾਇਆ ਸੀਗਾ, ਬ- ਬਾਹਰ ਕੱਢੀ ਸੀ ਹਨਾ, ਬੱਚੇਦਾਨੀ ਬਾਹਰ ਕੱਢਣੀ ਪੈਂਦੀ ਤੁਹਾਨੂੰ ਪਤਾ ਹੀ ਹੈ। ਤੇ ਇਹਨੇ ਆਉਣ ਸਾਰੀ ਇਹ ਥੋੜ੍ਹੀ ਸ਼ਰਾਰਤੀ ਬੜੀ ਹੈ ਬਈ ਇਹ ਆਉਣ ਸਾਰੀ ਇਹ ਬਸ ਮੇਰੇ ਬਸ ਐਂ ਇੱਕ ਮਿੰਟ 'ਚ ਹੀ ਬਈ ਇਹਨੇ ਅੱਖੀਂ ਘੱਟਾ ਪਾਤਾ ਮੇਰੇ।
ਜੱਟੀ ਦਾ ਬਹੁਤ
ਇੱਕ ਮਿੰਟ ਹੋਇਆ ਹਜੇ ਮੈਨੂੰ, ਮੈਂ ਕਿਹਾ ਚੱਲ ਮੈਂ ਪਾਣੀ ਪੀ ਲਾਂ, ਤੇ ਮੈਂ ਮਾੜੀ ਜਿਹੀ ਬਾਹਰ ਠਾਲਤੀ ਤੇ ਪਾਣੀ 'ਚ ਵੜ ਗਈ ਉਹਦੇ ਭੱਜ ਕੇ। ਤੇ ਬਈ ਸੇਵਾ ਕਰਿਆ ਕਰੋ ਬੇਜ਼ਬਾਨਾਂ ਦੀ, ਇਹਨਾਂ ਦੀ ਸੇਵਾ 'ਚ ਬੜਾ ਕੁਛ ਆ ਬਈ।
ਇਹਨੂੰ ਆਦਤ ਪੈ ਗਈ, ਨਹਿਰ ਤੇ ਰਹਿੰਦੀ ਹੈ।
ਮਾਲਕ ਅਹ ਇਹਦਾ ਸੇਵਾ ਦਾ ਫਲ ਆਪਾਂ ਨੂੰ ਅਹ ਕਿਤੇ ਨਾ ਕਿਤੇ ਜ਼ਰੂਰ ਦਿੰਦਾ। ਬਈ ਆਹ ਪੱਟੀ ਮੈਨੂੰ ਐਂ ਲੱਗਦਾ ਇਹ ਵੀ ਪੱਟੀ ਖਰਾਬ ਨਾ ਹੋ ਜਾਏ ਕਿ ਨਹੀਂ ਹੁੰਦੀ ਗੀ।
ਨਹੀਂ,
ਇਹ ਦੂਜੀ ਹੈ ਨਾ। ਤੇ ਬਾਕੀ ਆਪਾਂ ਟੀਕੇ ਬੋਤਲਾਂ ਦਾ ਕੱਲ੍ਹ ਨੂੰ ਲਾਵਾਂਗੇ ਹਨਾ। ਤੇ ਇੱਕ ਮੈਂ ਬਾਈ ਹੋਰ ਅਪੀਲ ਕਰਨੀ ਸੀ ਵੀ ਸਾਨੂੰ ਅੱਜ ਪਤਾ ਲੱਗਿਆ ਜੇ ਖੁਰਕ ਸੀਗੀ ਪਹਿਲਾਂ ਹਨਾ, ਤੇ ਆਪਾਂ ਗੋਲੀ ਦਿੱਤੀ ਸੀਗੀ ਅੱਠ ਸੌ ਦੀ ਲਿਆ ਕੇ, ਤੇ ਉਹ ਇੱਧਰ ਦੀ ਜੋ ਤੂੰ ਲਿਆ ਕੇ ਦਿਖਾਈ। ਅੱਜ ਜਦੋਂ ਇਹਨਾਂ ਨੇ ਵਾਲ ਕੱਟੇ ਨਾ ਜੀ, ਤੇ ਉਦੋਂ ਸਾਨੂੰ ਪਤਾ ਲੱਗਿਆ ਬਈ ਇਹਦੇ ਨਾਲ ਦੁਬਾਰਾ ਆਹ ਚੀਜ਼ ਆ ਵੇਖੋ ਲਾਲ ਹੁੰਦੀ ਜਾਂਦੀ ਹੈ। ਤੇ ਮੈਂ ਅਪੀਲ ਕਰਦਾ ਵੀ ਜੇ ਕੋਈ ਵੀ ਭੈਣ ਭਰਾ ਸਾਨੂੰ ਉਹ ਗੋਲੀਆਂ ਸਾਨੂੰ ਦੋ ਚਾਹੀਦੀਆਂ ਜੀ। ਉਹ ਇੱਕ ਮੈਂ ਤੁਹਾਨੂੰ ਦੱਸ ਕੇ ਹਟਿਆ ਹਨਾ, ਹੁਣ ਇੱਕ ਬੱਚੇ ਦਾ ਹਾਲਾਤ ਵੀ ਮੈਂ ਦੇਖ ਕੇ ਆਇਆ, ਤੇ ਗੋਲੀਆਂ ਬਈ ਆਪਾਂ ਨੂੰ ਦੋ ਚਾਹੀਦੀਆਂ। ਜੇ ਕੋਈ ਵੀ ਭੈਣ ਭਰਾ ਜਾਂ ਦਵਾ ਸਕਦਾ ਸਾਨੂੰ ਤੇ ਜਾਂ ਕੋਰੀਅਰ ਰਾਹੀਂ ਭੇਜ ਸਕਦਾ ਹਨਾ, ਜਾਂ ਸਾਨੂੰ ਇੱਥੋਂ ਡੱਬ ਵਾਲਿਓਂ ਜਾਂ ਮੰਨ ਕੇ ਚਲੋ ਬਠਿੰਡਿਓਂ ਜੇ ਸਾਨੂੰ ਕਹੂਗਾ ਅਸੀਂ ਜਾ ਕੇ ਲੈ ਆਵਾਂਗੇ, ਤੇ ਉਹਦੀ ਜ਼ਰੂਰ ਕਰਿਆ ਜੇ ਤੁਸੀਂ ਬਈ। ਲਾ ਦਈਏ ਬਸ, ਟੀਕਾ ਟੂਕਾ ਤਾਂ ਨਹੀਂ ਲਾਉਣਾ? ਤੇ ਉਹ ਜ਼ਰੂਰ ਕਰਿਆ ਜੇ ਜੀ, ਭੈਣ ਭਰਾ ਨੂੰ ਮੈਂ ਅਪੀਲ ਕਰਦਾ ਵੀ ਉਹਦੀ ਸੇਵਾ ਜ਼ਰੂਰ ਕਰਿਆ ਜੀ। ਇਹਨਾਂ ਦਾ ਜਾਨ ਬਚਾਉਣੀ, ਇਹਨਾਂ ਦਾ ਸਹਾਰਾ ਬਣਨਾ ਆਪਣਾ ਫਰਜ਼ ਹੈ ਜੀ, ਤੇ ਆਪਾਂ ਆਪਦਾ ਫਰਜ਼ ਨਿਭਾਇਆ ਕਰੀਏ। ਉਹ ਗੋਲੀਆਂ ਦਾ ਜ਼ਰੂਰ ਹੱਲ ਕਰਿਆ ਜੇ। ਬਾਕੀ ਇਹਦੀ ਅਪਡੇਟ ਆਪਾਂ ਤੁਹਾਨੂੰ ਕੱਲ੍ਹ ਨੂੰ ਦਿੰਦੇ ਹਾਂ। ਠੀਕ ਹੈ ਜੀ।